ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ
ਨਾਮ ਡਾਕਟਰ ਸਰਬਜੀਤ ਸਿੰਘ ਭੁੱਲਰ ਜੀ। ਸਾਡੇ ਸਵਰਗੀ ਪਿਤਾ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਨਿੱਜੀ ਯਾਦ ਵਿੱਚ ਸਮਰਪਿਤ ਜੋ ਵਿਸ਼ਾਲ ਖੂਨਦਾਨ ਕੈਂਪ ਖਾਲਸਾ ਬਲੱਡ ਡੋਨੇਟ ਯੂਨਿਟ ਰਜਿਸਟਰਡ ਸ੍ਰੀ ਅੰਮ੍ਰਿਤਸਰ ਵੱਲੋਂ ਸਰਦਾਰ ਅਮਨਦੀਪ ਸਿੰਘ ਜੀ ਪ੍ਰਧਾਨ, ਜੋ ਸਾਡੀ ਸੁਸਾਇਟੀ ਦੇ, ਸਰਦਾਰ ਹਰਜੋਤ ਸਿੰਘ ਜੀ ਖਾਲਸਾ, ਸਰਦਾਰ ਜਗਦੀਪ ਸਿੰਘ ਧਾਮੀ, ਅੰਕਲ ਜੀ ਕੰਗਨ ਸਾਹਿਬ ਜੀ, ਤੇ ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ, ਭੁੱਲਰ ਪਰਿਵਾਰ ਨੂੰ ਬੜੇ ਚੰਗੇ ਕੰਮ ਵੱਲ ਪ੍ਰੇਰਿਤ ਕੀਤਾ। ਤੇ ਮੈਂ ਆਸ ਕਰਦਾ ਇਹਨਾਂ ਨੌਜਵਾਨ ਵੀਰਾਂ ਤੋਂ, ਭੈਣਾਂ ਤੋਂ, ਜਿਹੜੇ ਸਾਡੇ ਇਸ ਕੈਂਪ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਇਸ ਵਿਸ਼ਾਲ ਖੂਨਦਾਨ ਕੈਂਪ ਨੂੰ ਸਫਲ ਤੇ ਸਫਲ ਬਣਾਉਂਦੇ ਨੇ। ਮੈਂ ਧੰਨਵਾਦ ਕਰਦਾ ਸਾਰੀਆਂ ਟੀਮਾਂ ਦਾ, ਸਿਵਲ ਹਸਪਤਾਲ ਪੱਟੀ, ਸਿਵਲ ਹਸਪਤਾਲ ਅੰਮ੍ਰਿਤਸਰ, ਸਿਵਲ ਹਸਪਤਾਲ ਤਰਨਤਾਰਨ ਔਰ ਸਿਵਲ ਹਸਪਤਾਲ ਬਰਨਾਲਾ ਤੇ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਦੀ ਟੀਮਾਂ ਦਾ, ਜਿਨ੍ਹਾਂ ਨੇ ਇਸ 11 ਟੀਮਾਂ ਜਿਹੜੀਆਂ ਸਾਡੇ ਇਸ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਹੈ। ਪ੍ਰਾਈਵੇਟ ਪੰਜ ਬਲੱਡ ਬੈਂਕ ਵਾਲੇ ਵੀ ਆਏ ਨੇ, ਜਿਸ ਤਰ੍ਹਾਂ ਪਾਰਵਤੀ ਸ਼ਹੀਦ ਤੋਂ, ਆਨੰਦ ਹਸਪਤਾਲ ਤੋਂ, ਆਕਸਫੋਰਡ ਤੋਂ ਤੇ ਜਲੰਧਰ ਤੋਂ ਟੀਮ ਵਿੱਚ ਆਈ ਹੋਈ ਹੈ। ਮੈਂ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦਾ ਕਿ ਇਸ ਚੰਗੇ ਕੰਮ ਵੱਲ ਧਿਆਨ ਦਿਓ, ਜਿੱਦਾਂ ਨਸ਼ਿਆਂ ਨੂੰ ਛੱਡ ਕੇ, ਜਿੱਦਾਂ ਸਾਡਾ ਪੰਜਾਬ ਇਸ ਟਾਈਮ ਬੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕਾ ਵਾ ਤੇ ਪੰਜਾਬ ਦੇ ਬਹੁਤ ਤਰ੍ਹਾਂ ਦੀਆਂ ਲੋਕਾਂ ਦੀਆਂ ਨਜ਼ਰਾਂ ਵੀ ਟਿਕੀਆਂ ਹੋਈਆਂ ਕਿ ਜਿਹੜੇ ਨੌਜਵਾਨ ਕਿੱਧਰ ਨੂੰ ਜਾ ਰਹੇ ਨੇ। ਮੈਂ ਬੇਨਤੀ ਕਰਾਂਗਾ ਕਿ ਇਸ ਚੰਗੇ ਕੰਮਾਂ ਵੱਲੇ ਆਓ ਤੇ ਨਸ਼ੇ ਛੱਡੋ, ਨਾਲੇ ਪਰਿਵਾਰ ਵੀ ਸੁਖੀ ਔਰ ਸਾਡਾ ਪੰਜਾਬ ਵੀ ਸੁਖੀ। ਇਸ ਕਰਕੇ ਤੁਸੀਂ ਸਾਰੇ ਰਲ ਕੇ ਕੋਈ ਕਿਸੇ ਨਾ ਕਿਸੇ ਤਰ੍ਹਾਂ ਦਾ ਉਪਰਾਲਾ, ਜਿੱਦਾਂ ਸਾਨੂੰ ਗੁਰੂ ਸਾਹਿਬ ਨੇ ਖੂਨਦਾਨ ਕੈਂਪ ਲਾਉਣ ਦੀ ਸਮਰੱਥਾ ਬਖਸ਼ੀ, ਤੁਸੀਂ ਵੀ ਲੰਗਰ ਲਗਾਓ, ਕਿਸੇ ਲੋੜਵੰਦ ਨੂੰ ਕੱਪੜੇ ਦਾਨ ਕਰੋ, ਕਿਸੇ ਲੋੜਵੰਦ ਨੂੰ ਦਵਾਈ ਦਿਓ, ਕਿਸੇ ਲੋੜਵੰਦ ਨੂੰ ਰਾਸ਼ਨ ਦਿਓ, ਤਾਂ ਕਿ ਪੰਜਾਬ ਦੇ ਵਿੱਚ ਕੋਈ ਵੀ ਐਸਾ ਬੰਦਾ ਜਿਹੜਾ ਇਹਨਾਂ ਚੀਜ਼ਾਂ ਤੋਂ ਕਿਸੇ ਤਰ੍ਹਾਂ ਦੀ ਕਮੀ ਸਾਹਿਬ।
ਕਿਹੜੇ ਡਿਸੀਜ਼ ਪਰਸਨ ਹੁੰਦੇ ਨੇ ਜਿਨ੍ਹਾਂ ਨੂੰ ਬਲੱਡ ਨਹੀਂ ਦੇਣਾ ਚਾਹੀਦਾ?
ਇਹ ਡਾਕਟਰ ਸਾਹਿਬ ਉਹਨਾਂ ਨੂੰ ਡਿਸਾਈਡ ਕਰਨ, ਜ਼ਿਆਦਾ ਜਾਂ ਕੋਈ ਵੀ ਕਿਸੇ ਨੂੰ ਬੁਖਾਰ ਹੈਗਾ ਵਾ ਜਾਂ ਕਿਸੇ ਨੂੰ 5-6 ਮਹੀਨੇ ਪਹਿਲਾਂ ਬੁਖਾਰ ਸੀ ਜਾਂ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਦੀ ਉੱਪਰ ਹੈ, ਉਹ ਡਾਕਟਰ ਸਾਹਿਬ ਡਿਸਾਈਡ ਕਰਨਗੇ।
ਡਾਕਟਰ ਸਾਹਿਬ, ਕਿੰਨੇ ਕੁ ਯੂਨਿਟ ਇਕੱਠੇ ਹੋ ਚੁੱਕੀ ਹੈ ਹੁਣ ਤੱਕ?
ਹੁਣ ਤੱਕ 100 ਪਲੱਸ ਜਿਹੜਾ ਯੂਨਿਟ ਇਕੱਠਾ ਹੋ ਚੁੱਕਾ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਜਥੇਦਾਰ ਸਰਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਬਰਸੀ ਯਾਦ ਵਿੱਚ ਖਾਲਸਾ ਬਲੱਡ ਡੋਨੇਟ ਯੂਨਿਟ ਰਜਿਸਟਰਡ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਜੋ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਸ ਕੈਂਪ ਦੇ ਵਿੱਚ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਕਾਫੀ ਵੀਰਾਂ ਨੇ ਖੂਨਦਾਨ ਕਰ ਲਿਆ ਤੇ ਕਾਫੀ ਜ਼ਿਆਦਾ ਕਰ ਰਹੇ ਨੇ ਤੇ ਕਾਫੀ ਵੀਰ ਖੂਨਦਾਨ ਕਰਨ ਵਾਸਤੇ ਆਏ ਨੇ। ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਇਸ ਚੰਗੇ ਕੰਮਾਂ ਦੇ ਵਿੱਚ ਉਪਰਾਲਾ ਕਰਿਆ ਕਰੋ ਤਾਂ ਜੋ ਕਿਸੇ ਦੀ ਕੀਮਤੀ ਜਾਨ ਬਚਾਈ ਜਾ ਸਕੇ। ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ, ਤੁਹਾਡੇ ਵੱਲੋਂ ਦਾਨ ਕੀਤਾ ਗਿਆ ਖੂਨ ਥੈਲਾਸੀਮੀਆ ਪੀੜਤ ਬੱਚਿਆਂ ਨੂੰ ਮੁਹੱਈਆ ਕਰਵਾਇਆ ਜਾਂਦਾ, ਪਿੰਗਲਵਾੜੇ ਦੇ ਮਰੀਜ਼ਾਂ ਨੂੰ ਮੁਹੱਈਆ ਕਰਵਾਇਆ ਜਾਂਦਾ। ਇਸ ਤੋਂ ਇਲਾਵਾ ਅੱਜ ਸਾਡੇ ਕੈਂਪ ਦੇ ਵਿੱਚ 11 ਬਲੱਡ ਡੋਨੇਸ਼ਨ ਦੀਆਂ ਟੀਮਾਂ, 11 ਬਲੱਡ ਬੈਂਕ ਨੇ, 6 ਸਰਕਾਰੀ ਟੀਮਾਂ ਹੈ ਤੇ 5 ਪ੍ਰਾਈਵੇਟ ਟੀਮਾਂ ਹੈ। ਸਿਵਲ ਹਸਪਤਾਲ ਅੰਮ੍ਰਿਤਸਰ, ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ, ਸਿਵਲ ਹਸਪਤਾਲ ਬਟਾਲਾ, ਸਿਵਲ ਹਸਪਤਾਲ ਤਰਨਤਾਰਨ, ਸਿਵਲ ਹਸਪਤਾਲ ਪੱਟੀ ਤੇ ਸਿਵਲ ਹਸਪਤਾਲ ਅਜਨਾਲਾ ਦੀਆਂ ਟੀਮਾਂ ਨੇ ਸ਼ਿਰਕਤ ਕੀਤਾ ਹੈ। ਇਸ ਤੋਂ ਇਲਾਵਾ ਆਨੰਦ ਹਸਪਤਾਲ ਭਿੱਖੀਵਿੰਡ, ਪਾਰਵਤੀ ਦੇਵੀ ਹਸਪਤਾਲ, ਆਕਸਫੋਰਡ ਹਸਪਤਾਲ ਜਲੰਧਰ, ਰਾਜ ਹਸਪਤਾਲ ਬਲੱਡ ਬੈਂਕ ਤੋਂ ਇਲਾਵਾ ਇੱਕ ਟੀਮ ਹੋਰ ਹੈ, ਕਾਰਪੋਰੇਟ ਹਸਪਤਾਲ ਦੀ ਟੀਮ ਨੇ ਵੀ ਇੱਥੇ ਪਾਰਟਿਸਿਪੇਟ ਕਰਨਾ ਹੈ। ਸੋ ਮੈਂ ਆਪ ਸਭ ਦੇ ਵੀਰਾਂ ਭੈਣਾਂ ਦੇ ਸਹਿਯੋਗ ਦੇ ਨਾਲ ਇਸ ਕੈਂਪ ਨੂੰ ਸਕਸੈਸਫੁਲ ਬਣਾ ਰਿਹਾ। ਅੱਗੇ ਵੀ ਬੇਨਤੀ ਕਰਾਂਗੇ ਯੂਥ ਨੂੰ ਕਿ ਸਾਡੀ ਸੰਸਥਾ ਦੇ ਨਾਲ ਜੁੜੋ ਤੇ ਕਿਸੇ ਦੀ ਕੀਮਤੀ ਜਾਨ ਬਚਾਉਣ ਦਾ ਯਤਨ ਕਰੋ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੈਂਪ ਲਗਾਉਂਦੇ ਹੋਏ?
ਮੈਨੂੰ 15 ਸਾਲ ਹੋ ਗਏ ਆ ਜੀ ਕੈਂਪ ਲਗਾਉਂਦੇ ਆ ਜੀ।
ਸਰ, ਹੁਣ ਤੱਕ ਕਿੰਨੇ ਕੁ ਯੂਨਿਟ ਇਕੱਠੇ ਹੋ ਚੁੱਕੀ ਹੈ?
ਸਟਾਰਟ ਹੀ ਕੀਤਾ ਜੀ, 100 ਦੇ ਕਰੀਬ, ਤਕਰੀਬਨ ਲਗਭਗ 100 ਦੇ ਕਰੀਬ ਯੂਨਿਟ ਹੋ ਗਏ ਨੇ ਜੀ। 1000 ਯੂਨਿਟ ਦਾ ਸਾਡਾ ਟਾਰਗੇਟ ਹੈ, ਹਜੇ ਤੇ ਸਿਰਫ 9 ਹੀ ਵੱਜੇ ਆ। ਬਾਕੀ ਦੇਖੋ ਸ਼ਾਮੀ 8 ਵਜੇ ਤੱਕ ਕੈਂਪ ਚੱਲੇਗਾ।
ਕਈ ਨੌਜਵਾਨਾਂ ਦੇ ਵਿੱਚ ਇਹ ਡਰ ਹੁੰਦਾ ਹੈ ਕਿ ਖੂਨ ਦੇਣ ਨਾਲ ਕੋਈ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ, ਉਹਦੇ ਸੰਬੰਧ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਇੱਕ ਵੀਡੀਓ ਸ਼ੇਅਰ ਕਰਾਂਗਾ। ਇੱਕ ਨਾ ਜਿਮ ਤੋਂ ਬੰਦੇ ਆਏ ਨੇ ਹੁਣੇ, ਉਹ ਖੂਨਦਾਨ ਕਰਨ ਤੋਂ ਪਹਿਲੇ ਹੁਣੇ ਡੰਡ ਮਾਰ ਕੇ ਗਏ ਨੇ। ਇੱਥੇ ਨੌਜਵਾਨਾਂ ਨੂੰ ਇਹ ਅਪੀਲ ਕਰਦੇ ਵੀ ਖੂਨਦਾਨ ਕਰਨ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਆਉਂਦੀ। ਜੇ ਸਮੁੰਦਰ ਚੋਂ ਬਾਲਟੀ ਪਾਣੀ ਦੀ ਕੱਢਦੇ ਆ, ਜਿਸ ਤਰ੍ਹਾਂ ਸਮੁੰਦਰ ਚੋਂ ਬਾਲਟੀ ਪਾਣੀ ਕੱਢਣ ਨਾਲ ਕੋਈ ਫਰਕ ਨਹੀਂ ਪੈਂਦਾ, ਸਾਡੇ ਸਰੀਰ ਦੇ ਵਿੱਚੋਂ 350 ਜਾਂ 450 ml ਖੂਨ ਨਿਕਲਣ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪੈਂਦਾ, ਕੋਈ ਕਮਜ਼ੋਰੀ ਨਹੀਂ ਆਉਂਦੀ, ਸਗੋਂ ਸਰੀਰ ਤੰਦਰੁਸਤ ਹੋ ਜਾਂਦਾ, ਸਰੀਰ ਹਲਕਾ ਹੋ ਜਾਂਦਾ। ਜੇ ਅਸੀਂ ਕਹੀਏ ਵੀ ਸਾਡਾ ਗੰਦਾ ਖੂਨ ਹੈ, ਸਾਡਾ ਗੰਦਾ ਖੂਨ ਵੀ ਕਿਸੇ ਦੀ ਜਾਨ ਬਚਾਉਂਦਾ ਹੈ। ਉਹ ਗੰਦਾ ਖੂਨ ਨਹੀਂ ਹੈ, ਉਹ ਸਾਡਾ ਖੂਨ ਸਾਫ਼ ਹੀ ਹੈ। 3 ਮਹੀਨੇ ਬਾਅਦ ਸਾਡੇ ਸਰੀਰ ਚੋਂ ਖੂਨ ਦੁਬਾਰਾ ਬਣ ਜਾਣਾ ਹੈ ਤੇ ਅਸੀਂ 24 ਘੰਟਿਆਂ 'ਚ ਪੂਰਾ ਹੋ ਜਾਣਾ ਹੈ।
ਤੋਂ ਇਹ ਕੌਂਸਲਰ ਹੋਣਾ ਸਾਈਆਂ ਮਾੜੀ ਲੱਗਾ ਜੀ। ਮੈਂ ਜਥੇਦਾਰ ਮੁਖਤਿਆਰ ਸਿੰਘ ਦੀ ਯਾਦ ਵਿੱਚ ਅੱਠਵਾਂ ਖੂਨਦਾਨ ਕੈਂਪ ਲੱਗਣ ਜਾ ਰਿਹਾ। ਸਵੇਰੇ 8 ਵਜੇ ਤੋਂ ਸ਼ੁਰੂ ਆ। ਸੰਗਤਾਂ ਬੜੇ ਉਤਸ਼ਾਹ ਨਾਲ ਆ ਰਹੀਆਂ ਤੇ ਬਹੁਤ ਹੀ ਸੰਗਤਾਂ ਦੇ ਵਿੱਚ ਉਤਸ਼ਾਹ। ਹਰ ਸਾਲ ਦੀ ਤਰ੍ਹਾਂ ਪਿਛਲੇ ਸਾਲ ਵੀ 1000 ਦੇ ਲਗ ਬੰਨੇ ਚਲੇ ਗਏ ਸੀ, ਐਤਕੀ ਵੀ ਪਲੱਸ ਹੀ ਜਾਵਾਂਗੇ। ਮਹਾਰਾਜ ਦੀ ਕਿਰਪਾ ਨਾਲ ਇਹ ਸਾਹਿਬ ਗੁਰਦੁਆਰੇ ਦੇ ਵਿੱਚ ਕੈਂਪ ਲੱਗਾ। ਅਸੀਂ ਸਾਰਿਆਂ ਨੂੰ ਅਜੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵੀ ਸਾਡੇ ਕੈਂਪ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ ਤੇ ਹਿੱਸਾ ਪਾਓ ਤੇ ਖੂਨ ਦਿਓ, ਜਿਹੜੀ ਇਹ ਕਿ ਮਨੁੱਖਤਾ ਦੀ ਸੇਵਾ ਵਾਸਤੇ ਬਹੁਤ ਹੀ ਲਾਭਦਾਇਕ ਹੈ। ਅਸੀਂ ਇੰਨਾ ਹੀ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।